ਅੱਜ ਪੀਏਯੂਵੀ ਕੈਂਪਸ ਵਿੱਚ Run for Health by R G Stone ਬਹੁਤ ਵੱਡਾ ਇਵੈਂਟ ਜਿਹੜਾ ਅੱਜ ਇੱਥੇ ਕੀਤਾ ਜਾ ਰਿਹਾ। ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਹੁੰਮ ਹੁਮਾ ਕੇ ਇਸ ਰਨ ਵਿੱਚ ਹਿੱਸਾ ਲੈ ਰਹੇ ਨੇ, ਇਸ marathon 'ਚ ਹਿੱਸਾ ਲੈ ਰਹੇ ਨੇ। ਮੈਂ ਇਸ marathon ਦੇ ਸਕਸੈਸ ਹੋਣ ਤੇ ਤੇ ਡਾਕਟਰ ਚੰਨਵੀਰ ਸਿੰਘ ਜੀ, ਏਐਸ ਸਿੱਧੂ ਸਾਹਿਬ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਵਧਾਈ ਦਿੰਦਾ। ਪੰਜਾਬ ਪੁਲਿਸ ਵੱਲੋਂ ਮੈਂ ਇੱਕ ਸੁਨੇਹਾ ਦਿੰਦਾ ਇਹਦੇ 'ਚ, ਇਹ ਬਹੁਤ ਵਧੀਆ ਜਿਹੜੀ ਰਨ ਫॉर ਹੈਲਥ ਹੈ, ਨਾਲ ਦੀ ਨਾਲ ਜਿਹੜਾ ਸਾਡਾ ਸੁਨੇਹਾ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ, ਉਹ ਵੀ ਜਿਹੜੀ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਨਸ਼ਿਆਂ ਦੇ ਖਿਲਾਫ ਚੱਲਦੀ ਮੁਹਿੰਮ ਹੁਲਾਰਾ ਦਈਏ, ਨਸ਼ਿਆਂ ਨੂੰ ਜਿਹੜਾ ਜਿਹੜੇ ਨਸ਼ਿਆਂ ਦਾ ਰੁਝਾਨ ਹੈ ਲੋਕਾਂ 'ਚ, ਉਹਨੂੰ ਬੰਦ ਕਰਾਈਏ। Thank you.
ਇਹ ਦਿਲਜੀਤ ਦੋਸਾਂਝ ਜਿੰਨਾ ਰਸ਼ ਹੈਗਾ ਸੀ ਤੇ ਇਹ ਇਵੈਂਟ ਵੀ ਉਸ ਤੋਂ ਛੋਟਾ ਨਹੀਂ ਹੈਗਾ ਤੇ ਲੁਧਿਆਣਾ ਵਾਸੀਆਂ ਦਾ ਧੰਨਵਾਦ ਹੈਗਾ।
ਅਸੀਂ ਬਹੁਤ ਖੁਸ਼ ਹਾਂ। ਅੱਜ ਅਸੀਂ ਆਰਜੀ marathon ਦੋ ਕੀਤੀ ਹੈਗੀ ਹੈ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲਿਆ ਸਾਨੂੰ। ਰਜਿਸਟ੍ਰੇਸ਼ਨਸ ਜਿਹੜੀਆਂ ਹੋਈਆਂ ਸੀਗੀਆਂ, ਓਨੀਆਂ ਹੀ ਵੱਧ ਸਾਡੇ ਕੋਲ ਪਾਰਟਿਸਿਪੇਸ਼ਨਸ ਵੀ ਹੋਈਆਂ ਨੇ ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਲੋਕਾਂ ਵਾਸਤੇ ਨੈਕਸਟ ਲੈਵਲ ਸੈੱਟ ਕੀਤਾ ਹੈ। ਅਸੀਂ ਨੈਕਸਟ ਟਾਈਮ ਹੋਰ ਵੀ ਜ਼ਿਆਦਾ ਉਤਸ਼ਾਹ ਦੇ ਨਾਲ ਵਾਪਸ ਆਵਾਂਗੇ।
ਅੱਜ ਪੀਏਯੂਵੀ ਕੈਂਪਸ ਵਿੱਚ Run for Health by R G Stone ਬਹੁਤ ਵੱਡਾ ਇਵੈਂਟ ਜਿਹੜਾ ਅੱਜ ਇੱਥੇ ਕੀਤਾ ਜਾ ਰਿਹਾ। ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਹੁੰਮ ਹੁਮਾ ਕੇ ਇਸ ਰਨ ਵਿੱਚ ਹਿੱਸਾ ਲੈ ਰਹੇ ਨੇ, ਇਸ marathon 'ਚ ਹਿੱਸਾ ਲੈ ਰਹੇ ਨੇ। ਮੈਂ ਇਸ marathon ਦੇ ਸਕਸੈਸ ਹੋਣ ਤੇ ਤੇ ਡਾਕਟਰ ਚੰਨਵੀਰ ਸਿੰਘ ਜੀ, ਏਐਸ ਸਿੱਧੂ ਸਾਹਿਬ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਵਧਾਈ ਦਿੰਦਾ। ਪੰਜਾਬ ਪੁਲਿਸ ਵੱਲੋਂ ਮੈਂ ਇੱਕ ਸੁਨੇਹਾ ਦਿੰਦਾ ਇਹਦੇ 'ਚ, ਇਹ ਬਹੁਤ ਵਧੀਆ ਜਿਹੜੀ ਰਨ ਫॉर ਹੈਲਥ ਹੈ, ਨਾਲ ਦੀ ਨਾਲ ਜਿਹੜਾ ਸਾਡਾ ਸੁਨੇਹਾ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ, ਉਹ ਵੀ ਜਿਹੜੀ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਨਸ਼ਿਆਂ ਦੇ ਖਿਲਾਫ ਚੱਲਦੀ ਮੁਹਿੰਮ ਹੁਲਾਰਾ ਦਈਏ, ਨਸ਼ਿਆਂ ਨੂੰ ਜਿਹੜਾ ਜਿਹੜੇ ਨਸ਼ਿਆਂ ਦਾ ਰੁਝਾਨ ਹੈ ਲੋਕਾਂ 'ਚ, ਉਹਨੂੰ ਬੰਦ ਕਰਾਈਏ। Thank you.
ਇਹ ਦਿਲਜੀਤ ਦੋਸਾਂਝ ਜਿੰਨਾ ਰਸ਼ ਹੈਗਾ ਸੀ ਤੇ ਇਹ ਇਵੈਂਟ ਵੀ ਉਸ ਤੋਂ ਛੋਟਾ ਨਹੀਂ ਹੈਗਾ ਤੇ ਲੁਧਿਆਣਾ ਵਾਸੀਆਂ ਦਾ ਧੰਨਵਾਦ ਹੈਗਾ।
ਅਸੀਂ ਬਹੁਤ ਖੁਸ਼ ਹਾਂ। ਅੱਜ ਅਸੀਂ ਆਰਜੀ marathon ਦੋ ਕੀਤੀ ਹੈਗੀ ਹੈ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲਿਆ ਸਾਨੂੰ। ਰਜਿਸਟ੍ਰੇਸ਼ਨਸ ਜਿਹੜੀਆਂ ਹੋਈਆਂ ਸੀਗੀਆਂ, ਓਨੀਆਂ ਹੀ ਵੱਧ ਸਾਡੇ ਕੋਲ ਪਾਰਟਿਸਿਪੇਸ਼ਨਸ ਵੀ ਹੋਈਆਂ ਨੇ ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਲੋਕਾਂ ਵਾਸਤੇ ਨੈਕਸਟ ਲੈਵਲ ਸੈੱਟ ਕੀਤਾ ਹੈ। ਅਸੀਂ ਨੈਕਸਟ ਟਾਈਮ ਹੋਰ ਵੀ ਜ਼ਿਆਦਾ ਉਤਸ਼ਾਹ ਦੇ ਨਾਲ ਵਾਪਸ ਆਵਾਂਗੇ।
ਅੱਜ ਪੀਏਯੂਵੀ ਕੈਂਪਸ ਵਿੱਚ Run for Health by R G Stone ਬਹੁਤ ਵੱਡਾ ਇਵੈਂਟ ਜਿਹੜਾ ਅੱਜ ਇੱਥੇ ਕੀਤਾ ਜਾ ਰਿਹਾ। ਬਹੁਤ ਵੱਡੀ ਗਿਣਤੀ ਵਿੱਚ ਲੋਕ ਜਿਹੜੇ ਹੁੰਮ ਹੁਮਾ ਕੇ ਇਸ ਰਨ ਵਿੱਚ ਹਿੱਸਾ ਲੈ ਰਹੇ ਨੇ, ਇਸ marathon 'ਚ ਹਿੱਸਾ ਲੈ ਰਹੇ ਨੇ। ਮੈਂ ਇਸ marathon ਦੇ ਸਕਸੈਸ ਹੋਣ ਤੇ ਤੇ ਡਾਕਟਰ ਚੰਨਵੀਰ ਸਿੰਘ ਜੀ, ਏਐਸ ਸਿੱਧੂ ਸਾਹਿਬ ਨੂੰ ਤੇ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਵਧਾਈ ਦਿੰਦਾ। ਪੰਜਾਬ ਪੁਲਿਸ ਵੱਲੋਂ ਮੈਂ ਇੱਕ ਸੁਨੇਹਾ ਦਿੰਦਾ ਇਹਦੇ 'ਚ, ਇਹ ਬਹੁਤ ਵਧੀਆ ਜਿਹੜੀ ਰਨ ਫॉर ਹੈਲਥ ਹੈ, ਨਾਲ ਦੀ ਨਾਲ ਜਿਹੜਾ ਸਾਡਾ ਸੁਨੇਹਾ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ, ਉਹ ਵੀ ਜਿਹੜੀ ਅਸੀਂ ਲੋਕਾਂ ਨੂੰ ਕਹਿੰਦੇ ਹਾਂ ਕਿ ਨਸ਼ਿਆਂ ਦੇ ਖਿਲਾਫ ਚੱਲਦੀ ਮੁਹਿੰਮ ਹੁਲਾਰਾ ਦਈਏ, ਨਸ਼ਿਆਂ ਨੂੰ ਜਿਹੜਾ ਜਿਹੜੇ ਨਸ਼ਿਆਂ ਦਾ ਰੁਝਾਨ ਹੈ ਲੋਕਾਂ 'ਚ, ਉਹਨੂੰ ਬੰਦ ਕਰਾਈਏ।
Thank you.
ਇਹ ਦਿਲਜੀਤ ਦੋਸਾਂਝ ਜਿੰਨਾ ਰਸ਼ ਹੈਗਾ ਸੀ ਤੇ ਇਹ ਇਵੈਂਟ ਵੀ ਉਸ ਤੋਂ ਛੋਟਾ ਨਹੀਂ ਹੈਗਾ ਤੇ ਲੁਧਿਆਣਾ ਵਾਸੀਆਂ ਦਾ ਧੰਨਵਾਦ ਹੈਗਾ।
ਅਸੀਂ ਬਹੁਤ ਖੁਸ਼ ਹਾਂ। ਅੱਜ ਅਸੀਂ ਆਰਜੀ marathon ਦੋ ਕੀਤੀ ਹੈਗੀ ਹੈ। ਪਹਿਲਾਂ ਨਾਲੋਂ ਬਹੁਤ ਜ਼ਿਆਦਾ ਉਤਸ਼ਾਹ ਲੋਕਾਂ 'ਚ ਦੇਖਣ ਨੂੰ ਮਿਲਿਆ ਸਾਨੂੰ। ਰਜਿਸਟ੍ਰੇਸ਼ਨਸ ਜਿਹੜੀਆਂ ਹੋਈਆਂ ਸੀਗੀਆਂ, ਉਨੀਆਂ ਹੀ ਵੱਧ ਸਾਡੇ ਕੋਲ ਪਾਰਟਿਸਿਪੇਸ਼ਨਸ ਵੀ ਹੋਈਆਂ ਨੇ ਤੇ ਸਾਨੂੰ ਬਹੁਤ ਅੱਛਾ ਲੱਗ ਰਿਹਾ ਹੈ। ਅਸੀਂ ਲੋਕਾਂ ਵਾਸਤੇ ਨੈਕਸਟ ਲੈਵਲ ਸੈੱਟ ਕੀਤਾ ਹੈ। ਅਸੀਂ ਨੈਕਸਟ ਟਾਈਮ ਹੋਰ ਵੀ ਜ਼ਿਆਦਾ ਉਤਸ਼ਾਹ ਦੇ ਨਾਲ ਵਾਪਸ ਆਵਾਂਗੇ।